ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਤੁਹਾਨੂੰ ਆਪਣੇ ਘਰੋਂ ਪਿੰਡ ਵਾਂਚੜੀ, ਤਹਿਸੀਲ ਦਾ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਅੱਜ ਦੀ ਵੀਡੀਓ ਤੁਹਾਨੂੰ ਮੈਂ ਦੋ ਮਹੀਆਂ ਤੋਕੜ ਗੱਭਣਾਂ ਚੈੱਕ ਪਾਸ, ਇੱਕ ਗਾਂ ਤੋਕੜ ਤੱਕ ਗਾਂ ਸੂਣ ਵਾਲੀ ਬਿਲਕੁਲ ਤਿਆਰ ਵਿਖਾਉਣੀ ਆ। ਤੇ ਬਾਕੀ ਕਰਦੇ ਹਾਂ ਵੀਰ ਅਰਸ਼ ਨਾਲ ਗੱਲਬਾਤ, ਪੁੱਛਣ ਡਿਟੇਲ ਕਿੰਨੇ ਕਿੰਨੇ ਚਿਰ ਦੀਆਂ ਗੱਭਣਾਂ ਦਾ ਕੀ ਮਿਲਕ ਰਿਕਾਰਡ ਆ। ਜੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੇ ਵੀਰੇ, ਕਿਰਪਾ ਮਹਾਰਾਜ ਦੀ ਪੂਰੀ ਜੇ।
ਕੀ ਹਾਲ ਜੀ? ਕਿਰਪਾ ਹੀ ਚਾਹੀਦੀ ਹੈ।
ਹਾਂ, ਨਾਮ ਮੇਰਾ ਅਰਸ਼ਦੀਪ ਸਿੰਘ, ਪਿੰਡ ਵਾਂਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ ਜੇ।
ਤੇ ਨਾਂ ਤੇ ਐਡਰੈਸ ਦੱਸ ਦਿਓ ਇੱਕ।
ਫੋਨ ਨੰਬਰ ਬਾਹਠ ਚੁਰਾਸੀ ਤੇਤੀ ਉਨਾਸੀ ਚੌਦਾਂ ਜੇ।
ਫੋਨ। ਅੱਛਾ ਜੀ, ਤੇ ਵੇਗਾ ਪਹਿਲਾਂ ਮਾਲ?
ਹਾਂ, ਮਾਲ ਵੇਖਿਆ ਵਾ, ਤੁਰੀ ਆਉਂਦੀਆਂ ਵੇਖਦੀਆਂ ਜਾਂਦੀਆਂ ਵਾ। ਆ ਦੋ ਮਈਆਂ ਵਾ, ਦੋ ਦਿਨ ਲਾ ਕੇ ਰਾਜਸਥਾਨ ਵੱਲ ਹੀ ਗਏ ਹਾਂ ਤੇ ਰਾਜਸਥਾਨੋਂ ਹੀ ਲਿਆਂਦੀਆਂ ਵਾ। ਕੋਈ ਵੀਰ ਭਰਾ ਜਿੱਦਾਂ ਮਰਜ਼ੀ ਆਖੋ, ਵੀਡੀਓ ਵੀ ਦੇ ਦਾਂਗੇ।
ਹਾਂ।
ਮਈਆਂ ਕਾਹਦੀਆਂ, ਮਈਆਂ ਦੇ ਪੁੱਤ ਲਿਆਂਦੇ ਆਗੇ ਉਧਰੋਂ ਲਿਆਂਦੀਆਂ ਦੋ ਹੀ, ਮਾਲ ਵਾਧੂ ਲੱਭਦਾ ਵਾ।
ਅੱਛਾ ਜੀ,
ਕੀ ਤੋਕੜ ਕੇ ਡੰਗਰ ਜਿੰਨਾ ਮਰਜ਼ੀ ਆਖੀ, ਬੋਚ ਰੁਪਈਆ ਮੁੱਕ ਜੂ ਸ਼ਾਹ, ਬੋਚ ਰੁਪਈਆ, ਮਾਲ ਜਿੰਨਾ ਮਰਜ਼ੀ ਲੈ ਲਾ ਤੋ ਕਰ ਸ਼ੁਰੂਆਤ ਕਰ, ਪਰ ਮੈਂ ਵਿਖਾ, ਮੈਂ ਕਹਦੀ ਮੈਂ ਪੁੱਤ ਆ ਕਿੱਡੀ ਮੈਂ ਜੈਡ ਬਲੈਕ ਮੈਂ ਹਾਂ, ਵੇਖ ਇੱਧਰ ਮੈਂ ਰਾਜੀ ਵੇਖ ਤੇ ਗੋਲ ਖਾ ਤੇ ਢਾਂਚਾ ਖਾ ਕਿੱਡਾ ਮੈਂ ਦਾ ਸ਼ਾਹ, ਮੈਂ ਯਾਦ ਹੀ ਨਹੀਂ ਆਂਦਾ।
ਲੋਕਾਂ ਦੇ ਤੋਕੜਾਂ ਗੱਭਣਾ ਲੋਕਾਂ ਦੇ। ਹਾਂਜੀ ਵੀਰ ਜੀ, ਕਰੀਏ ਸ਼ੁਰੂਆਤ ਪਹਿਲੇ ਨੰਬਰ ਵਾਲੀ ਕੋਈ ਹੈ ਵੀ ਜੈਡ ਬਲੈਕ ਜੀ। ਪਹਿਲਾਂ ਤਾਂ ਮੈਂ ਰਾਜੀ ਵੇਖੋ ਕਿੱਦਾਂ।
ਐ ਆਪਾਂ ਇਹਨਾਂ ਨਹੀਂ ਆਂਦੇ ਸੋਲਾਂ ਸਤਾਰਾਂ ਕਿਲੋ ਰਾਜਸਥਾਨੀ ਜਾਂਦੇ, ਸਾਡੀ ਮੈਂ ਦੁੱਧ ਦਿੰਦੀ ਰਹੀ ਆ ਵੀਰ ਜੀ।
ਇਹ ਵੀ ਜੀ ਕਿੰਨੇ ਚਿਰ ਦੀ ਚੈੱਕ ਪਾਸ ਜੀ?
ਇਹ ਸਾਢੇ ਛੇ ਮਹੀਨੇ ਦੇ ਚੈੱਕ ਪਾਸ ਸੀ ਸ਼ਾਹ, ਤਿੰਨੇ ਹੀ ਕਿਲੋ ਦੁੱਧ ਦੀ।
ਅੱਛਾ,
ਦੁੱਧ ਦਾ ਨਹੀਂ ਆਪਾਂ ਕੱਲ ਲੰਬਾ ਲੈਣਾ ਵੀ, ਤਿੰਨ ਹੋਵੇ ਕੋਈ ਲੈ ਨਹੀਂ ਸਾਡੇ ਘਰੇ ਵੱਜੀ।
ਸਾਡੇ ਘਰ ਵਧੀਆ, ਆਪਣੇ ਘਰੋਂ ਚਵਾ ਕੇ ਦੇ ਦਾਂਗੇ ਤਿੰਨ ਕਿਲੋ।
ਹਾਂਜੀ, ਚਵਾ ਕੇ ਦੇ ਦੂੰ ਮੈਂ ਤਿੰਨ ਕਿਲੋ ਵਾਲਾ ਤੇ ਤਿੰਨ ਹੀ ਮੈਂ ਚਵਾ ਕੇ ਦੇ ਦੂੰਗਾ। ਤੇ ਗੱਬੜੇ ਸਾਢੇ ਛੇ ਮਹੀਨਿਆਂ ਦੀ ਉਹ ਵੀਰ, ਇਹ ਗੱਬੜ ਸਾਢੇ ਛੇ ਮਹੀਨਿਆਂ ਦੀ ਜੱਗੇ ਵੀ
ਸਾਢੇ ਛੇ ਮਹੀਨੇ ਗੱਭਣ ਚੈੱਕ ਪਾਸ ਤੇ ਪੂਰੀ ਵੱਡੀ ਭਾਰੀ ਮੈਂ
ਸ਼ਾਹ ਛੇਆਂ ਸਾਡੇ ਦੀ ਜਾਨਾ ਵਾ। ਜੇ ਕਿਸੇ ਦੇ ਘਰੇ ਜਾ ਕੇ ਸੱਤਾਂ ਦੀ ਮੈਂ ਨਿਕਲ ਜੇ, ਆਪਾਂ ਗਰੰਟੀ ਦਊਂਗਾ। ਛੇਆਂ ਦੀ ਨਿਕਲ ਜੇ ਮੇਰੇ ਘਰੇ ਮੈਂ ਮੇਰੀ ਬਣ ਜੇ, ਇੰਨੀ ਮੈਂ ਗਰੰਟੀ ਦੇ ਦੂੰਗਾ ਵੀਰ।
ਸੱਤਾਂ ਦੀ ਨਿਕਲੂ।
ਥਾਂਦਾ ਮੈਂ ਦਾ ਭੂਰ ਛੱਟਾ ਨਾੜ ਗਿਲਟੀ ਹੋਵੇ ਤੇ ਮੈਂ ਜ਼ਿੰਮੇਵਾਰੀ ਇਹ ਮੈਂ ਦਾ ਵੀ, ਕੋਈ ਵੀ ਗੱਲਬਾਤ ਹੋਵੇ ਮੈਂ ਦੀ ਤੇ ਸ਼ਾਇਦ ਦੁੱਧ ਥਾਣੋਂ ਖਾ ਦੇ ਮੈਂ ਇਹਨੂੰ ਪੰਦਰਾਂ ਸੋਲਾਂ ਸਰੀ ਮੈਂ ਵਾ ਐਰ ਸਤਾਰਾਂ ਕਿਲੋ ਮੈਂ ਦੁੱਧ ਦੇ ਜੂਗੀ।
ਠੀਕ ਹੈ, ਬਾਕੀ ਬਾਤ ਦੁੱਧ ਤੁਸੀਂ ਚੋ ਕੇ ਖੜਨਾ ਜੇ। ਥਾਨ ਬੜਾ ਚੰਗਾ ਲੱਗਾ, ਥਾਨ ਬੜਾ ਚੰਗਾ ਲੱਗਾ।
ਤੇ ਵੇ ਦੂਰ ਹੋ ਕੇ ਮੈਂ ਖਾ ਵੇ, ਮੈਂ ਢਾਂਚਾ ਕੱਦ ਬੁੱਤ ਕਿੱਡਾ ਸ਼ਾਹ, ਫੁੱਲ ਰਾਜ ਦੇ ਫੁੱਲ ਵੱਡੀ ਆ।
ਮੈਂ ਵੱਡੀ ਜੀ,
ਸੋਲਾਂ ਸਤਾਰਾਂ ਸਰੀ ਮੈਂ ਵਾ, ਹੱਸ ਕੇ ਮੈਂ ਦੁੱਧ ਦਊਗੀ। ਜੇ ਸ਼ਾਹ ਕੋਈ ਸਾਂਭ ਲੂਗਾ ਨਾ, ਦੂਣੇ ਰੁਪਏ ਪਾ ਜੂ ਮੈਂ।
ਮੈਂ ਤਾਂ ਬਹੁਤ ਜ਼ਿਆਦਾ ਭਾਰੀ ਆ,
ਏਡੀ ਕਰਮਾਂ ਵਾਲੀ, ਏਡੀ ਜ਼ਿਆਦੀ ਵੱਡੀ ਆ, ਕੋਈ ਨਿੱਕੀ ਜੀ ਮੈਂ ਨਾ ਕੋਈ ਸਮਝ ਕੇ ਆਵੇ ਜੱਗੇ ਵੀਰ, ਫੁੱਲ ਵੱਡੀ ਸਮਝ ਕੇ ਆਵੇ ਕੋਈ ਵੀਰ ਭਰਾ।
ਮੈਂ ਵੱਡੀ ਹੈ ਤੇ ਭਾਰੀ ਆ।
ਹਾਂ,
ਤੇ ਇਹਦਾ ਫਿਰ ਵੀਰ ਜੀ ਦਾ ਮੁੱਲ ਇਹਦਾ ਫਿਰ?
ਜੈ ਜੀ ਮੁੱਲ ਚੱਲਣੇ ਆ ਜੀ, ਜੈ ਜੀ।
ਹਾਂਜੀ,
ਕੋਈ ਸੱਤਰ ਨਹੀਂ, ਕੋਈ ਪਝੱਤਰ ਨਹੀਂ, ਕੋਈ ਸਤਾਹਠ ਨਹੀਂ, ਇਹ ਪੈਂਹਠ ਦੀ ਦੇ ਦੇ
ਹਜ਼ਾਰ ਛੱਡ ਦਈਏ ਚੌਂਹਠ ਦੀ। ਅੱਛਾ ਜੀ,
ਸ਼ਾਹ। ਬਾਹਠ ਹਜ਼ਾਰ ਦਾ ਮੈਂ ਇਹਨੂੰ ਵਜਣ ਹੋਊਗਾ, ਸੱਠ ਪੈਂਹਠ ਹਜ਼ਾਰ ਦਾ ਅੱਜ ਬਾਹਠ ਦੀ ਮੈਂ ਦੇ ਦੂੰਗਾ।
ਬਾਹਠ ਹਜ਼ਾਰ ਦੀ ਤੋਕੜ ਗੱਭਣ ਚੈੱਕ ਪਾਸ ਪੂਰੀ ਵੱਡੀ ਮੈਂ
ਫੁੱਲ ਵੱਡੀ ਤੇ ਤਿੰਨ ਕਿਲੋ ਦੁੱਧ ਹੋਊਗਾ, ਚਾਰ ਹੀ ਮੈਂ ਤਿੰਨ ਆਂਦਾ ਜੇ ਵੀਰ ਹੱਲੇ ਵੀ ਦੁੱਧ ਤਿੰਨੇ ਕਿਲੋ, ਸਾਢੇ ਛੇ ਮਹੀਨੇ ਦੀ ਗੱਭਣ, ਨਾ ਲਾਂਭਾ ਲਈਏ ਤੇ ਨਾ ਦਈਏ।
ਚੈੱਕ ਪਾਸ। ਠੀਕ ਹੈ,
ਗੱਲ ਇਹ ਜੇ ਜੇ ਖਾਲੀ ਨਿਕਲਦੀ ਮੈਂ ਮੈਂ ਜ਼ਿੰਮੇਵਾਰ ਬੈਠਾ ਜੇ। ਲੋਕ ਆਂਦੇ ਅੰਮ੍ਰਿਤਸਰੋਂ ਖਾਲੀ ਮਈਆਂ ਦੀ, ਆਖੇ ਖਾਲੀ ਚੱਲ ਜੇ ਹਾਂ।
ਠੀਕ ਹੈ।
ਇਹ ਸ਼ਾਇਦ ਦਲੀਲ ਨਾ ਕਵਾਂਗੇ, ਆਖੇ ਖਾਲੀ ਚੱਲ ਜੇ ਹਾਂ, ਏਡੀਆਂ ਗੱਲਾਂ ਥੋੜਾ।
ਆ ਗਈ ਗਾੜੀ।
ਇਹ ਬਾਹਰ ਦੀ ਆਖਿਆ ਵਾ, ਹੋਰ ਯਾਰ ਛੱਡ ਕਾਰਡ ਦੀ ਦੇ।
ਹਾਂਜੀ,
ਅੱਜ ਵੇਖੀ ਆਫਰ ਵਾਲੇ ਕਹਿੰਦੇ ਭਾਵੇਂ ਸਾਵੇਂ ਹੀ ਨਾ ਕਰੀਏ ਅੱਜ, ਤੁਰੇ ਆਉਂਦੇ ਜਿੱਦਾਂ ਮਰਜ਼ੀ ਵੇਖਣ ਮਈਆਂ ਦੀ ਲੈਣ ਲਾ ਦਾਂਗੇ ਤੋਕੜਾ ਗੱਭਣਾ ਦੀ ਤੇ।
ਹਾਂ, ਤੇ ਇਹ ਕਿੰਨੇ ਜਿਹੜੀ ਚੈੱਕ ਪਾਸ ਜੇ?
ਹਾਂ, ਸਾਢੇ ਛੇਆਂ ਦੀ ਇਹ ਜੇ ਕੋ ਬਾਦਸ਼ਾਹ, ਕਿਲੋ ਹੀ ਦੁੱਧ ਇੱਕੋ ਹੀ
ਸਾਢੇ ਕਿਲੋ ਦੁੱਧ ਥਾਣੀ ਪਾਸ ਕਰਾਵਾਂਗੇ,
ਥਾਣੀ ਪਾਸ ਕਰਾਉਂਗਾ ਹੀ ਬਸ ਤੇਰੀ ਗੱਲ ਹੁਣ।
ਕਿਲੋ ਦੁੱਧ ਤੇ ਸਾਢੇ ਛੇ ਮਹੀਨੇ ਦੀ ਗੱਭਣ ਚੈੱਕ।
ਸੱਜਣ ਮੈਂ ਚੌਦਾਂ ਪੰਦਰਾਂ ਸਿਰੀ ਹੋਏ ਵੀ ਤੇ ਮੈਂ ਤਾਂ ਢਾਂਚਾ ਖਾ ਹੈਗੀ ਰਸਤਾ ਆਉਂਦੀ ਕਿ ਨਹੀਂ, ਇਹ ਵੀ ਵੇਖ ਲਾ ਕੱਟੀ ਸਾਰੀ ਚੰਗੀ ਸ਼ਾਹ।
ਠੀਕ ਹੈ, ਮੈਂ ਚੰਗੀ ਪਲੀ ਆ। ਤੀਜਾ ਤੀਜਾ ਸੂਆ ਦੋਵੇਂ ਮਈਆਂ ਸੋਹਣੀਆਂ।
ਹਾਂ
ਬਾਕੀ ਕੋ ਆਪਣੀ ਸਮਝ ਕਰ ਲੈ, ਬੜੇ ਵਿਦਵਾਨ ਬੈਠੇ।
ਹਾਂ, ਹੱਲੇ ਵੀ ਮੈਂ ਆਨਾ ਵਾ ਜੇ ਸਾਢੇ ਛੇਆਂ ਤੋਂ ਛੇਆਂ ਪੰਜਾਂ ਦੀ ਮੈਂ ਨਿਕਲਦੀ ਆ, ਮੈਂ ਪੰਦਰਾਂ ਦਿਨਾਂ ਦੀ ਸਹੁੰ ਨਹੀਂ ਦਿੰਦਾ। ਪੰਜਾਂ ਦੀ ਮੈਂ ਨਿਕਲਦੀ ਮੇਰੇ ਘਰੇ ਮੈਂ ਲੱਦ ਕੇ ਲਾਇਆ, ਬਿਨਾਂ ਪੁੱਛੋ ਪੈਸੇ ਲੈ ਜੇ ਮੇਰੇ ਘਰੋਂ ਅੱਗੇ ਵੀਰ, ਜਿਹੜੀ ਗੱਲ ਦੀ ਮੈਂ ਗਰੰਟੀ ਦੇ ਦੂੰਗਾ।
ਆਪਾਂ ਤਾਂ ਗੱਲ ਕੀ, ਆਪਾਂ ਵੇਚਦੇ ਤੋਕੜਾ ਕਮਾ ਚੈੱਕ ਪਾਸ ਨਾ ਬਸ
ਲੋਕਾਂ ਨੇ ਮੈਂ ਇੱਕ ਥੋੜਾ ਵੇਚੀ ਦੀ ਸ਼ਾਹ ਯਾਰ ਨਾ ਮੈਂ ਵੇਚੀ ਦੀ, ਇਹਨਾਂ ਨੇ ਠਾਇਆ, ਇਹਨਾਂ ਨਾਲ ਕਿਉਂ ਬੇਈਮਾਨੀ ਕਰਨੀ ਅਸੀਂ, ਇਹਨਾਂ ਕਰਮ ਵਾਲੀ ਨਾਲ ਕਿਉਂ ਬੇਈਮਾਨੀ ਕਰਨੀ?
ਨਾ ਵੀ ਜੀ।
ਸਭ ਕੁਝ ਲੱਗਦਾ, ਸੱਜਰਾ ਵੀ ਲੱਗਦੀ ਆ, ਤੋਪੜਾ ਤੋਕੜਾ ਕੱਪੜਾ ਵੀ ਲੱਗਦੀ ਆ ਵਾ। ਜੇਬ ਕੈਮ ਚਾਹੀਦੀ, ਭਾਵੇਂ ਜਿੰਨਾ ਮਰਜ਼ੀ ਮਾਲ ਲੈ ਲਾ,
ਹੂੰ ਹੁਣ ਮੇਰੇ ਫੋਨ 'ਚ ਘੱਟ ਤੋਂ ਘੱਟ ਸੱਤਰ ਦਲਾਲਾਂ ਦੇ ਫੋਨ ਹੋਣੇ ਤੇ ਰੋਜ਼ ਹੀ ਇੱਕ ਦੋ ਮਹੀਆਂ ਦਸ ਹੀ ਦਿੰਦੇ।
ਦਸ ਹੀ ਦਿੰਦੇ ਆ।
ਮਾਲ ਨਹੀਂ, ਮਾਲ ਬੜਾ,
ਚੱਲ ਸ਼ਾਹ ਸੋਚੇ ਰੁਪਈਏ ਮੁੱਕ ਜੂਗੇ, ਮਾਲ ਨਹੀਂ ਮੁੱਕਦਾ।
ਕਿਆ ਬਾਤ ਆ। ਤੇ ਵੀਰ ਜੀ ਮੁੱਲ ਇਹਦਾ ਫਿਰ
ਜੈ ਜੀ ਯਾਰ ਕੀ ਮੁੱਲ ਮੱਲ ਕੀ ਕਰਨੇ ਆ ਅੱਜ, ਇਹ ਵੀ ਬਾਹਰ ਦੀ ਦੇ ਪਰੇ
ਨਹੀਂ ਜਾਇਜ਼ ਕਰ ਦਈਏ
ਪੰਜਾ ਦੇ ਦੇ ਤੂੰ ਸੱਠ ਦੀ ਦੇ ਦੇ,
ਤੇ ਨਹੀਂ ਛੱਡ ਦਈਏ ਸੱਠ ਚੋਂ,
ਛਪੰਜਾ ਦੀ ਦੇ ਦੇ,
ਪੂਰੇ ਪਚਵੰਜਾ ਹਜ਼ਾਰ ਦੀ ਮੈਂ ਦੇ ਦਾਂਗੇ।
ਪਚਵੰਜਾ ਚੋਂ ਵੀ ਹਜ਼ਾਰ ਛੱਡ ਸ਼ਾਹ, ਪਚਵੰਜਾ ਚੋਂ ਵੀ ਹਜ਼ਾਰ ਛੱਡ, ਚੁਰੰਜਾ ਦੀ ਦੇ।
ਅੱਛਾ
ਫੜ ਲੈ ਕੋਈ ਰਖੜੀ ਰੁਖੜੀ ਵਾਲੀ ਆ, ਜੋ ਮਰਜ਼ੀ ਕਰ ਲੈ, ਆਫਰ ਲਾ ਲੈ, ਕੋਈ ਵੀ ਲਾ ਲੈ ਕੋਈ ਵੀਰ ਭਰਾ, ਤਰਵੰਜਾ ਹਜ਼ਾਰ ਦੀ ਚੱਲ ਜਸ ਤੇ ਨੋ ਕੋਈ ਫੋਨ ਫਾਨ ਲਾਵੇ ਮੋੜਨਾ ਹੀ ਨਹੀਂ ਹੈ।
ਠੀਕ ਆ।
ਹੁਣ ਆਜੂ ਆ ਭਾ ਕੇ ਜਾਂਦੇ ਤੋਕੜਾ ਆਪਣਾ ਲੋਕਾਂ ਦੇ ਲਿਆ ਇਹ ਪਾ ਲਿਆ ਕੇ ਪਾਵੇ ਕੋਈ। ਹੁਣ ਅੱਗੇ ਆ ਗਈ ਸ਼ਾਹ ਤੋਕੜ ਵਸ਼ੀ।
ਤੇ ਮੇਰੀ ਤੋਕੜ ਇਹ ਲੱਗੀ ਹੈਗੀ ਗਰਮ ਅਗਲੇ ਕਰਮ
ਹਾਂ ਲੱਗੀ ਹੈਗੀ ਆ ਅੱਜ ਵਸ਼ੀ ਨੂੰ ਲੱਗੀ ਨੂੰ ਹੋ ਗਈ ਛੱਬੀ ਸਤਾਈ ਦਿਨ ਲੱਗੀ ਨੂੰ ਹੋ ਗਈ ਵਸ਼ੀ ਨੂੰ ਜੱਗੇ ਵੀਰ। ਅੱਗੇ ਕਹਿੰਦੇ ਕਰਮ ਦੁੱਧ ਛੇ ਹੀ ਕਿਲੋ, ਇੱਕ ਡੰਗ ਕਿਲੋ, ਦੋ ਡੰਗ ਕਿਲੋ, ਪੰਜਾਂ ਕਿਲੋ ਦੀ ਗਰੰਟੀ। ਚੱਲ ਦੁੱਧ ਦੀ ਕੋਈ ਗਰੰਟੀ ਨਹੀਂ, ਸ਼ਾਹ ਥਣਾ ਦੀ ਗਰੰਟੀ, ਦੁੱਧ ਦੀ ਕੋਈ ਗਰੰਟੀ ਨਹੀਂ, ਥਣਾ ਦੀ ਗਰੰਟੀ।
ਆ ਉਹ
ਬਾਕੀ ਜਿਹਦੇ ਕੋਲ ਦੁੱਧ ਦੱਸਾਂਗੇ ਜਿਹਨਾਂ ਵੀਰ ਕਿਲੋ ਕਿਲੋ, ਆਪਾਂ ਕਿਲੋ ਕਿਲੋ ਦੱਸਿਆ ਵਾ, ਇਹਦੇ ਕੋਲ ਛੇ ਕਿਲੋ ਵਾ, ਕੋਈ ਪੰਜ ਕਰਕੇ ਲੈ ਜੇ, ਥਣਾ ਦੀ ਗਲਤ ਨਹੀਂ ਹੋਊਗੀ ਜਿਹੜੀ ਗੱਲ ਮੈਂ ਕਹੂੰਗਾ। ਤੇ ਬਾਕੀ ਕਿਸੇ ਦੇ ਘਰੇ ਅਗਲਾ ਤੋਂ ਲੱਤ ਨਾ ਲਾਊਗੀ। ਹਲੇ
ਲੱਗੀ ਆ ਤੇ ਲੱਗੀ ਕਹੇ ਥੋੜੀ ਕਿ ਆਪ ਗੱਭਣ
ਲੱਗੀ ਵਾਲੇ ਲੱਗੀ ਕਿਹਾ ਵਾ ਸ਼ਾਹ, ਲੈ ਇਦਾਂ ਭਾਵੇਂ ਜਿੱਦਾਂ ਮਰਜ਼ੀ ਆਵੇ ਲਾ, ਥਾਂ ਥੂਣ ਕਿੱਡਾ ਚੰਗਾ ਵੱਛੀ ਨੂੰ
ਲੈ ਜਾ ਛਿੱਟ ਕਣੀ ਕਰਾਂਗੇ।
ਛਿਟਕਣੇ ਦਾ। ਬਾਕੀ ਮੁੱਲ ਆ ਜੁੜਦੀ ਵਾਲੇ ਫ੍ਰੀ ਵਾਲੇ ਹੀ ਭਾਅ ਕਰ ਦੇਣੇ ਆ।
ਤੇ ਇਹਦਾ ਫਿਰ ਵੀਰ ਜੀ ਇਹਦਾ ਮੁੱਲ ਇਹਦਾ?
ਮੁਫਤ ਵਾਲਾ ਭਾ ਤੇਰਾਂ ਹਜ਼ਾਰ ਦੀ, ਬਾਰਾਂ ਹਜ਼ਾਰ ਦੀ, ਗਿਆਰਾਂ ਹਜ਼ਾਰ ਦੀ, ਮੁਫਤ ਵਾਲੇ ਭਾ ਗਿਆਰਾਂ ਹਜ਼ਾਰ ਦੀ।
ਹਾਂਜੀ,
ਚੱਲਣਾ ਨਹੀਂ ਦੇ ਅੱਜ, ਮੋੜਨਾ ਹੀ ਨਹੀਂ ਯਾਰ, ਫੜ ਦਾ ਫੜ ਹੁਣ ਕਰਾ ਦੇਣੀ ਹੁਣ ਤੂੰ ਵੇਂਦਾ ਹੀ ਜਾ।
ਉਹ ਗੁਰੂਆ ਨਾ ਕਰ, ਸੌ ਛੋਟ ਹੀ ਕਰਨੀ ਆਪਾਂ, ਦਸ ਵਾਲਾ ਨਾ ਫੋਨ ਲਾਵੇ।
ਹਾਂ ਇੱਧਰ ਦੇਖੀ ਹੁਣ ਵਛੀ ਵੇ ਪੈ ਗਈ, ਵੇਖ ਲਾਈ ਵੇ ਵਛੀ ਹੁਣ ਜਦੋਂ ਵਛੀ ਬਣੂਗਾ ਯਾਰ ਥੱਲੇ ਉਹ ਬਲੈਡਰ ਲਾ ਜੂਗੀ ਅੱਗੇ ਵੀਰ।
ਅੱਛੀ ਬਣੀ,
ਬਸ ਪੰਦਰਾਂ ਦਿਨ ਵਛੀ ਦੀ ਸਾਂਭ ਹੀ ਸਾਂਭ ਆ। ਬਾਕੀ ਇੱਧਰ ਇਹ ਲਾ ਗੱਬੜ ਵਛੀ ਬਹਿਣ ਨਹੀਂ ਦਿੰਦੀ ਵੀ, ਪੰਦਰਾਂ ਦਿਨ ਸਾਂਭ ਹੀ ਸਾਂਭ ਆ ਵਛੀ ਦੀ ਬਸ।
ਖੋਲ ਲਓ ਇੱਕ ਇਹਨੂੰ।
ਹਾਂ
ਪੰਦਰਾਂ ਪੰਦਰਾਂ ਦਿਨਾਂ ਦੀ ਕੱਚੀ ਆ ਗਾਂ ਜਰਸੀ,
ਹਾਂ ਪੰਦਰਾਂ ਦਿਨ ਸਾਂਭ ਹੀ ਸਾਂਭ ਹੀ ਵਛੀ ਦੀ, ਵਛੀ ਦਾ ਚਿਹਰਾ ਵਿਖਾ ਜਿਹੜੀ ਗੱਲ ਵਿਖਾਉਣ ਵਾਲੀ ਵੇ।
ਇਹ ਆ ਪੰਜਾਬ ਵਾਲੀ ਜਰਸੀ, ਕੱਦ ਪੂਰਾ ਵੱਡਾ,
ਪੰਜਾਬ ਵਾਲੀ ਜਰਸੀ ਫੁੱਲ ਵੱਡੀ ਆ, ਬਸ ਪੰਦਰਾਂ ਦਿਨ ਸਾਂਭ ਹੀ ਸਾਂਭ ਹੀ ਜਿਹੜੀ ਗੱਲ ਆਪਾਂ ਕਹਿ ਦਾਂਗੇ। ਮੁੱਲ ਮੁਫਤ ਵਾਲੇ, ਮੁਫਤ ਵਾਲੇ ਪਾ ਦੇਣੇ, ਮੁਫਤ ਵਾਲੇ ਸ਼ਾਹ ਪਾ ਦੇ। ਫੁੱਲ ਵੱਡੀ ਆ, ਚਲੋ ਪੰਦਰਾਂ ਦਿਨ ਸਾਂਭੀ ਗਈ ਵੀਰ ਭਰਾ ਪਵੇ ਜਾਂ ਕੋਈ ਪੰਦਰਾਂ ਹਜ਼ਾਰ ਹੀ ਸ਼ਾਹ ਨਫਾ ਲੈ ਲੈ, ਪੰਦਰਾਂ ਹਜ਼ਾਰ ਹੀ ਵਛੀ ਨਫਾ ਲੈ ਲੈ ਅੱਗੇ ਵੀਰ। ਜੇ ਪੰਦਰਾਂ ਦਿਨ ਕੋਈ ਸਾਂਭ ਲੈ ਖੜ ਕੇ ਤੇ
ਦੁੱਧ ਚੋਂ ਪੰਦਰਾਂ ਕਿਲੋ ਦੁੱਧ ਦੇਈ ਜਾਊ।
ਪੰਦਰਾਂ ਸੋਲਾਂ ਕਿਲੋ ਦੇਈ ਜਾਊ, ਹੱਸ ਗਿਆ ਲੈ ਜਿੱਦਾਂ ਮਰਜ਼ੀ ਬੈਠਾ ਰਹੇ, ਪਰਵਾਹ ਹੀ ਕਿਸੇ ਗੱਲ ਦੀ ਨਹੀਂ ਕਰਮਾਂ ਵਾਲੀ ਨੂੰ। ਫੇਸ ਬਿਊਟੀ ਵੇਖ ਕਿੱਡੀ ਸੋਹਣੀ, ਪਿਓਰ ਜਰਸੀ you, ਬੜੀ ਡਿਮਾਂਡ ਹੀ ਵੀਰਾ ਭਰਾਵਾਂ ਦੀ।
ਲੈ ਜਾਓ ਜਰਸੀ ਵੱਛੀ ਪੰਜਾਬ ਵਾਲੀ ਲੱਭਦੀ।
ਫੁੱਲ ਵੱਡੀ ਤੇ ਫੁੱਲ ਵਜੂਦ ਵਾਲੀ, ਨਿੱਕੀ ਜਿਹੀ ਹੋਵੇ ਕੋਈ ਵੀਰ ਸਾਈ ਪਾ ਗਿਆ, ਇਹ ਨਿੱਕੀ ਹੋਵੇ ਦੂਣੀ ਸਾਈ ਦੇ ਕੇ ਮੋੜਾਂਗੇ ਆਪਣੇ ਘਰੋਂ। ਜਿੱਡੀਆਂ ਜਿੱਡੀਆਂ ਮਈਆਂ ਖਾਵਾਂਗੇ, ਓਡੀ ਓਡੀਆਂ ਹੀ ਮਈਆਂ ਹੋਊਗੀਆਂ, ਕੋਈ ਕੁਰਥੇ ਤੇ ਕੇ ਏਡੀਆਂ ਨਹੀਂ ਰਹਿ ਜੂਗੀਆਂ।
ਤੇ ਇਹਦਾ ਤੇ ਇਹਦਾ ਮੁੱਲ ਇਹਦਾ?
ਜੈ ਜੀ ਮੋਲਿਆ ਸ਼ਾਹ ਵਸ਼ੀ ਸੱਜਰ ਕੋਈ ਵੀਰ ਭਰਾ ਲੈ ਜਾ, ਅੱਜ ਪੰਜਾਹ ਪਚਵੰਜਾ ਹਜ਼ਾਰ ਦੀ ਵਿਕਦੀ ਆ ਇਹ, ਅੱਜ ਦੇ ਦੇ ਤੂੰ ਚਾਲੀ ਦੀ ਦੇ ਦੇ, ਪੈਂਤੀ ਜੇ ਦੋ ਛੱਡ ਦੇ ਯਾਰ, ਤੇਤੀ ਹਜ਼ਾਰ ਦੀ ਦੇ ਦੇ।
ਹਾਂਜੀ, ਪੰਜ ਹੀ ਛੱਡ ਦਈਏ, ਤੇਤੀ ਬੱਤੀ ਹਜ਼ਾਰ ਦੀ ਦੇ ਦਈਏ ਪੂਰੀ, ਬੱਤੀ ਦੀ।
ਹਾਂ ਬੱਤੀ ਦੀ ਚੱਲਣ ਦੇ ਸ਼ਗਨ ਵਾਲਾ ਕੰਮ, ਇਕੱਤੀ ਹਜ਼ਾਰ ਦੀ ਚੱਲਣ ਦੇ ਪੂਰੇ ਦੀ ਯਾਰ।
ਠੀਕ
ਮੋੜਨਾ ਨਹੀਂ ਵੀਰਾ ਭਰਾ, ਹੁਣ ਕੋਈ ਫੋਨ ਲਾਵੇ ਪਤਾ ਨਹੀਂ ਹੋਈ ਕਿੱਥੇ ਜਾਣੀ ਆ ਜੇ ਇਹ ਮੋੜਨਾ ਨਹੀਂ।
ਠੀਕ ਹੈ।
ਥੱਲੇ ਵੀ ਮੈਂ ਦੋਹਰੇ ਵੀ ਆਂਦਾ, ਐਂਡ ਤੇ ਵੀ ਇਹੋ ਗੱਲ ਕਹਿੰਦਾ ਜੇ, ਚੈੱਕ ਪਾਸ ਦੀ ਸੌ ਪਰਸੈਂਟ ਹੀ ਮਈਆਂ ਦੀ ਗਰੰਟੀ ਹੋਊਗੀ ਵੀਰ।
ਤੇ ਬਾਕੀ ਕੋਈ ਡਾਕਟਰ ਆਪਣਾ ਲੈ ਆਵੇ।
ਕੋਈ ਭਾਵੇਂ ਆਪਣਾ ਡਾਕਟਰ ਲੈ ਆਵੇ, ਚੱਲ ਏਡੀ ਦੂਰ ਕਿਸੇ ਡਾਕਟਰ ਵੀ ਆਉਂਦਾ ਨਹੀਂ ਆ, ਲੋਕ ਹੀ ਆਪਣੇ ਦਾ ਸੱਚੇ ਆ।
ਹਾਂ, ਇੱਥੋਂ ਡਾਕਟਰ ਸੱਦ ਲਾਂਗੇ ਸਰਕਾਰੀ ਡਾਕਟਰ।
ਇੱਥੋਂ ਡਾਕਟਰ ਸੱਦ ਲਾਂਗੇ, ਸਭ ਕੁਝ ਕਰ ਲਾਂਗੇ। ਜੇ ਮਈਆਂ ਖਾਲੀ ਨਿਕਲੇ ਯਾਰ ਅਸੀਂ ਸੌ ਕਈ ਕਿਹੜਾ ਤੰਬੂ ਲਾ ਕੇ ਬੈਠੇ ਘਰ ਬੂਹੇ ਵਾਲੇ, ਕੋਈ ਇਹੋ ਜਿਹੀ ਗੱਲਬਾਤ ਥੋੜਾ ਕੋਈ ਸਾਡੇ ਘਰੇ ਆਵੇ ਸਾਨੂੰ ਕੋਈ ਗੱਲ ਕਵੇ ਜੇ ਖਾਲੀ ਹੋਣ ਤੇ।
ਹਾਂ।
ਬਾਕੀ ਹਾਸੀ ਹੋ ਗਈ।